ਸਿੱਟਾ ਕੁਛ ਨਹੀਂ ਨਿਕਲਿਆ ਜੀ, ਐਵੇਂ ਪਾਣੀ 'ਚ ਮਧਾਣੀ ਮਾਰੀ ਜਾਂਦੇ। ਉਹ ਮੈਂ ਤੁਹਾਨੂੰ ਕਹਿੰਦੀ ਆ ਕਿ ਸਾਹਮਣੇ ਆ ਜਾ ਤੇ ਹੁਣੇ ਹੀ ਆ ਜਾਵੇ। ਮੈਂ ਹੁਣੇ ਹੀ ਇੱਥੇ ਵੀ ਹੱਲੇ ਵੀ ਸਮਰਾਲੇ ਉੱਥੇ ਖੜੀ ਆ ਤੇ ਆ ਜਾਵੇ, ਹੁਣੇ ਬੋਲ ਦੇਵੇ ਕਿ ਹਾਂ ਭਾਈ, ਤੂੰ ਸਗੋਂ ਆਪਣਾ ਬੜੱਪਨ ਦਿਖਾ ਦੁਨੀਆ ਲਈ, ਤੂੰ ਇੰਸਪੀਰੇਸ਼ਨ ਬਣ ਕਿ ਅੱਗੇ ਤੋਂ ਇਹ ਚੀਜ਼ ਨਹੀਂ ਕਰਨੀ, ਹਨਾ? ਤੂੰ ਅੰਦਰੋਂ ਅੰਦਰ ਹੀ ਕਰਦਾ ਪਿਆ ਵਾ ਸਾਰਾ ਕੁਝ ਕਿ ਕਮਰੇ 'ਚ ਬੈਠ ਕੇ ਇਹ ਉਹ ਮੈਂ ਸਾਹਮਣੇ ਹੋਣਾ। ਮੈਂ ਕਿਹਾ ਫਿਰ ਮਾਮਲਾ ਇਦਾਂ ਖਤਮ ਨਹੀਂ ਹੋਣਾ।
ਅਹ ਸ਼ਖਸ ਉਹੀ ਹੈ, ਤੁਸੀਂ ਪਹਿਚਾਣ ਕੀਤੀ ਹੈ?
ਹਾਂਜੀ ਹਾਂਜੀ ਮੈਂ ਸ਼ਨਾਖਤ ਕਰ ਲਈ ਆ ਪੂਰੀ, ਉਹੀ ਬੰਦਾ ਸੀਗਾ।
ਤੇ ਜਿਹੜਾ ਦੂਸਰਾ ਪੁਲਿਸ ਮੁਲਾਜ਼ਮ ਸੀ, ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਕਿਹੜਾ ਦੂਸਰਾ?
ਜਿਹੜਾ ਦੂਸਰਾ ਸ਼ਖਸ ਜਿਹਨੇ ਪੈਸੇ ਸਿੱਟੇ ਸੀ ਤੁਹਾਡੇ ਤੇ, ਇੱਕ ਪੁਲਿਸ ਮੁਲਾਜ਼ਮ ਸੀ।
ਉਹ ਤਾਂ ਦੇਖੋ ਜੀ, ਆਰਟਿਸਟਾਂ ਦੇ ਪੈਸੇ ਸੁੱਟੇ ਹੀ ਜਾਂਦੇ ਨੇ। ਆਰਟਿਸਟ ਕੋਈ ਵੀ ਹੋਵੇ, ਉਹਨਾਂ ਤੇ ਤਾਂ ਪੈਸੇ ਤੁਹਾਨੂੰ ਪਤਾ ਸੁੱਟਦੇ ਹੀ ਨੇ ਸਾਰੇ, ਹਨਾ?
ਅਹ ਤੇ ਹੁਣ ਸਿੱਟਾ ਮਾਫੀ ਮੰਗਣ ਤੱਕ ਕਿੱਥੇ ਗਰਾਰੀ ਅੜੀ ਹੋਈ ਹੈ? ਕਿਉਂਕਿ ਡੇਢ ਘੰਟਾ ਬਹੁਤ ਬਾਹਰ ਲਾ
ਮੇਰੀ ਤਾਂ ਦੇਖੋ, ਮੈਂ ਤੁਹਾਨੂੰ ਇੱਕੋ ਗੱਲ ਕਹੀ, ਭਾਈ ਤੂੰ ਆ ਕੇ ਮੀਡੀਆ ਦੇ ਸਾਹਮਣੇ ਬੋਲ ਦੇ ਕੋ ਕਿ ਹਾਂ ਠੀਕ ਹੈ, ਮੇਰੇ ਤੋਂ ਗਲਤੀ, ਜਾਂ ਮੈਂ ਵੀ ਮੰਗ ਲੈਂਦੀ ਕਿ ਹਾਂ ਵੀ ਮੈਂ ਵੀ ਗਾਲਾਂ ਕੱਢੀਆਂ, ਪਰ ਉਹ ਆਂਦਾ ਕਿ ਵੀ ਨਹੀਂ ਨਹੀਂ, ਉਹ ਜਿਹੜਾ ਗਲਾਸ ਮਾਰਨਾ ਨਾ, ਉਹ ਝੂਠਾ ਪਾਣ ਤੇ ਲੱਗੇ ਹੋਏ ਵੀ ਗਲਾਸ ਤਾਂ ਮਾਰਿਆ ਹੀ ਨਹੀਂ ਹੋਇਆ, ਹਨਾ? ਇਹ ਚੀਜ਼ਾਂ ਉਹ ਇਹ ਚੀਜ਼ਾਂ ਕਰਦੇ ਪਏ ਆ। ਜਗਰੂਪ ਦੀ ਕੋਈ ਗਲਤੀ ਨਹੀਂ ਸੀਗੀ ਤੇ ਜਗਰੂਪ ਦੇ ਲਈ ਮੈਂ ਸਾਈਨ ਕਰਨ ਜਾ ਰਹੀ ਹਾਂ ਕਿ ਜਗਰੂਪ ਦੀ ਕੋਈ ਗਲਤੀ ਨਹੀਂ ਸੀਗੀ, ਠੀਕ ਆ?
ਹੂੰ
ਜਗਰੂਪ ਦੀ ਵਿੱਚ ਹੈ ਹੀ ਨਹੀਂ ਸੀ ਵਿਚਾਰੇ ਦੀ ਗਲਤੀ। ਜਿਹੜਾ ਗਲਾਸ ਵਾਲਾ ਮੁੰਡਾ ਆ, ਉਹ ਤੁਹਾਨੂੰ ਸਾਰਿਆਂ ਨੂੰ ਫੋਟੋਆਂ ਦਾ ਵੀ ਪਤਾ ਸਾਰਾ ਕੁਝ ਹੈ ਨਾ,
ਹੂੰ ਹੂੰ ਹੂੰ
ਹੂੰ
ਉਹ ਉਹ ਕੈਮਰੇ ਸਾਹਮਣੇ ਆਉਣ ਲਈ ਮਨਾ ਕਰ ਰਿਹਾ।
ਕੋਈ ਲਿਖਤ ਸਮਝੌਤਾ, ਕੋਈ ਲਿਖਤ ਦਿੱਤੀ ਦੀ ਆ ਜਾਂ ਇਹ ਕਿਹਾ ਵੀ ਉਹ ਉਹ ਬੇ- ਉਹ
ਨਹੀਂ, ਉਹਦੇ ਤੇ ਤਾਂ ਹੱਲੇ ਵੀ ਦਰਜ ਹੈ ਮਾਮਲਾ।
ਹੂੰ।
ਹਾਂ, ਉਹਦੇ ਤੇ ਹੱਲੇ ਵੀ ਦਰਜ ਹੈ।
ਕੋਈ ਕੁਝ ਰਿਟਨ ਹੋਇਆ ਨਵਾਂ?
ਹੈ?
ਕੁਝ ਰਿਟਨ ਹੋਇਆ?
ਰਿਟਰਨ ਹੋਇਆ ਕੁਝ?
ਨਵਾਂ ਇਹ ਹੋਇਆ ਵਾ ਕਿ ਜਗਰੂਪ ਜਿਹੜਾ ਵਾ ਹਨਾ, ਜਿਹਦੀ ਨੌਕਰੀ ਗਈ ਹੈ ਮੇਰੀ ਵਜ੍ਹਾ ਨਾਲ ਹਨਾ, ਤੇ ਉਹ ਇਹਨਾਂ ਨੇ ਫੜ ਲਿਆ ਸੀ।
ਹਾਂ ਹਾਂ ਹਾਂ
ਉਹਨੂੰ ਤਾਂ ਮੈਂ ਲਿਖਾਇਆ ਨਹੀਂ ਸੀਗਾ ਕੁਝ ਵੀ, ਠੀਕ ਆ?
ਹਾਂ ਹਾਂ
ਉਹਦੀ ਨੌਕਰੀ ਵਾਪਸ ਦੇ ਲਈ ਐਫੀਡੇਵਿਟ ਦੇਣਾ ਆ, ਠੀਕ ਆ?
ਹਾਂ ਹਾਂ
ਤੇ ਜਿਹੜਾ ਆ ਬੰਦਾ ਆ, ਜਿਹੜਾ ਗਲਾਸ ਵਾਲਾ ਆ, ਇਹ ਮੀਡੀਆ ਸਾਹਮਣੇ ਆਣ, ਉਹ ਕਹਿੰਦਾ ਮੈਂ ਨਹੀਂ ਆਣਾ, ਮੈਂ ਸੌਰੀ ਨਹੀਂ ਮੰਗਣੀ ਹੈਗੀ, ਇਦਾਂ ਉਦਾਂ, ਤੇ ਇਹਦੇ ਤੇ ਹੱਲੇ ਉਹੀ
ਹੂੰ।
ਨਹੀਂ
ਚੱਲਦਾ ਪਿਆ।
ਹੁਣ ਤੁਸੀਂ
ਨਹੀਂ ਫਿਰ ਫਿਰ
ਮੈਂ ਪਛਾਣ ਲਿਆ ਆ।
ਅਗਲੀ ਕਾ
ਅਗਲਾ ਰਿਟਰਨ ਇਹ ਹੋਇਆ ਵਾ ਕਿ ਮੈਂ ਮੁੰਡਾ ਪਹਿਚਾਣ ਲਿਆ ਵਾ, ਉਹ ਮੁੰਡਾ ਇਹਨਾਂ ਨੇ ਫੜ ਲਿਆ ਆ।
ਨਹੀਂ, ਜਿਹੜਾ ਪੁਲਿਸ ਵਾਲਾ ਕਹਿ ਰਹੇ ਹੋ ਉਹ ਨਹੀਂ ਸੀ, ਫਿਰ ਪੁਲਿਸ ਨੇ ਕਿਵੇਂ ਫੜ ਲਿਆ ਆਪਣੇ ਤੌਰ ਤੇ?
ਆਪਣੇ ਤੌਰ ਤੇ ਫੜਿਆ ਸੀ ਨਾ, ਜਗਰੂਪ ਫੜਿਆ ਸੀ ਨਾ। ਤੇ ਜਦੋਂ ਜਗਰੂਪ ਨੂੰ ਪੁੱਛਿਆ ਅੱਗੇ, ਉਹਨਾਂ ਦਾ ਦੋਸਤ ਹੀ ਸੀਗਾ ਅੱਗੇ ਉਹ।
ਹਾਂ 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 ਹੂੰ।
ਓਕੇ।
ਹਾਂ, ਉਹ ਜਿਹੜਾ ਮੁੰਡਾ ਵਾ ਬਕਾਇਦਾ ਉਹਦੀ ਮੈਨੂੰ ਪਹਿਚਾਣ ਆ।
ਹਾਂ।
ਉਹ ਜਿਹੜਾ ਮੁੰਡਾ ਆ, ਉਹਦੇ ਉਹ ਹੱਲੇ ਵੀ ਨਹੀਂ ਮੰਨ ਰਿਹਾ ਹੈਗਾ ਗੱਲ ਨੂੰ।
ਤੇ ਹੁਣ ਜੇਕਰ
ਜਗਰੂਪ
ਤੁਹਾਡੀ ਦੋ ਤੋਂ ਢਾਈ
ਸਮਝੌਤਾ
ਜਗਰੂਪ ਵੱਲੋਂ ਤੁਹਾਡੇ ਉੱਤੇ ਪੈਸੇ ਸਿੱਟੇ ਗਏ ਨੇ, ਤੁਸੀਂ ਇਹ ਤੋਂ ਇਨਕਾਰ ਕਰਦੇ ਹੋ ਹੁਣ?
ਘੰਟੇ ਤੁਹਾਡੀ ਗੱਲ ਤੁਹਾਡੀ
ਜਗਰੂਪ ਨੇ ਮੇਰੇ ਉੱਪਰ ਪੈਸੇ ਨਹੀਂ ਸੁੱਟੇ।
ਪਰ ਉਹ ਖੁਦ ਮੰਨਦਾ ਵਾ ਵੀ ਜਗਰੂਪ।
ਜਗਰੂਪ ਨੇ ਪੈਸੇ ਸਿੱਟੇ ਸੀਗੇ, ਸਟੇਜ ਤੇ ਆ ਕੇ ਸਿੱਟੇ ਸੀਗੇ। ਉਹ ਹਰ ਆਰਟਿਸਟ ਦੇ ਉੱਪਰ ਪੈਸੇ ਸਿੱਟੇ ਜਾਂਦੇ ਨੇ।
ਹੂੰ
ਹੂੰ
ਹਾਂਜੀ, ਜਗਰੂਪ ਨੇ
ਸਿਮਰ, ਹੁਣ ਤੁਹਾਡੇ ਲਈ
ਕੋਈ ਪ੍ਰੈਸ਼ਰ ਤਾਂ ਨਹੀਂ ਪੁਲਿਸ ਦਾ ਵੀ ਤੁਸੀਂ ਉਹਨੂੰ ਬਾਹਰ ਕੱਢ ਰਹੇ ਹੋ?
ਜਿਹੜਾ ਜੀ ਨਹੀਂ, ਮੈਨੂੰ ਕਿਸੇ ਦਾ ਕੋਈ ਮੈਨੂੰ ਕਿਸੇ ਦਾ ਕੋਈ ਪ੍ਰੈਸ਼ਰ ਨਹੀਂ ਹੈ, ਠੀਕ ਹੈ? ਰੱਬ ਉੱਪਰ ਦੇਖਦਾ ਪਿਆ, ਤੁਹਾਡੇ ਸੀਸੀਟੀਵੀ ਕੈਮਰੇ ਤੋਂ ਸਭ ਤੋਂ ਵੱਡਾ ਉਹ ਬੈਠਾ ਆ, ਠੀਕ ਆ?
ਹੂੰ
ਤੇ ਜਿਹੜਾ ਕੀ ਕਹਿੰਦੇ ਆ, ਜਗਰੂਪ ਦੀ ਕੋਈ ਗਲਤੀ ਨਹੀਂ ਸੀ।
ਹਾਂ ਹਾਂ
ਜਗਰੂਪ ਨੂੰ ਬਸ ਉਹ ਧਾੜੀਵਾਲ ਨੂੰ ਮੈਂ ਕਿਹਾ ਸੀ ਨਾ, ਜਿਹੜਾ ਡੀਜੇ ਸੀ, ਪਛਾਣ ਕਰ ਦੋ ਉਸ ਮੁੰਡੇ ਦੀ ਬਸ, ਤੇ ਹੁਣ ਮੈਨੂੰ ਉਹਦੀ ਚੰਗੀ ਤਰ੍ਹਾਂ ਪਛਾਣ ਆ ਗਈ ਹੈ ਮੁੰਡੇ ਦੀ।
ਹਾਂ ਹਾਂ।
ਹੁਣ
ਦੋ ਢਾਈ ਘੰਟੇ ਗੱਲਬਾਤ
ਪੁਲਿਸ ਨੂੰ ਵੀ।
ਕਾਨੂੰਨੀ ਲੜਾਈ ਹੁਣ ਕਾਨੂੰਨੀ ਲੜਾਈ ਲੜੋਗੇ?
ਹੋਈ ਹੈ।
ਹਾਂ।
ਹਾਂ, ਬਿਲਕੁਲ ਲੜੂੰਗੀ।
ਹੂੰ
ਉਹ ਕੈਮਰੇ ਦੇ ਸਾਹਮਣੇ ਆਉਣ ਤੋਂ ਇਨਕਾਰ ਕਰ ਰਿਹਾ, ਕਹਿੰਦਾ ਮੇਰੀ ਫੈਮਿਲੀ ਦੇਖੂਗੀ, ਇਹ ਦੇਖੂਗੀ। ਉਹਨੂੰ ਉਦੋਂ ਨਹੀਂ ਪਤਾ ਲੱਗਾ ਜਿੱਦਣ ਮੇਰੇ ਗਲਾਸ ਮਾਰਿਆ ਸੀ? ਮੇਰੀ ਵੀ ਤਾਂ ਬਦਨਾਮੀ ਹੋਈ ਹੈ ਵਿੱਚ।
ਆਫ ਕੈਮਰਾ ਮਾਫੀ ਮੰਗ ਲਈ?
ਆਫ ਕੈਮਰਾ ਵੀ ਤਾਂ ਆਫ ਕੈਮਰਾ ਮਾਫੀ ਮੰਗ ਰਿਹਾ ਸੀਗਾ, ਪਰ ਮੈਂ ਕਹਿੰਦੀ ਹਾਂ ਕਿ ਚਲੋ ਇਦਾਂ ਨਹੀਂ ਹੋਣਾ ਚਾਹੀਦਾ ਹਨਾ।
ਹੂੰ
ਜੋ ਕੁਛ ਹੋਇਆ, ਜਲੂਸ ਨਿਕਲਿਆ ਵਾ, ਤੇ ਫਿਰ ਤੂੰ ਬੰਦਿਆਂ ਵਾਂਗੂ ਮਾਫੀ ਮੰਗ ਲੈ ਹਨਾ।
ਹੂੰ
ਕੁਛ ਮੈਂ ਗਲਤ ਕਿਹਾ
ਤੁਸੀਂ ਕਹਿੰਦੇ ਹੋ ਕਿ ਹਾਂ,
ਹੂੰ।
ਹਨਾ? ਤੂੰ ਕਿ ਛੋਟਾ ਹੋ ਜਾਏਗਾ ਇਸ ਚੀਜ਼ ਦੇ ਵਿੱਚ।
ਸਮਾਜ ਅੱਗੇ ਆ ਕੇ ਮਾਫੀ।